ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਕਤਲ ਦੀ, ਉਹਦੇ ਵਿੱਚ ਕਰੀਬ ਦਸ ਜਣੇ ਨੇ, ਦਸ ਤੋਂ ਵੀ ਵੱਧ ਜਣੇ ਨੇ ਜਿਹੜੇ ਉਸ ਮੁੰਡੇ ਦੇ ਪਿੱਛੇ ਭੱਜ ਰਹੇ ਨੇ ਤੇ ਬੇਰਹਿਮੀ ਨਾਲ ਉਹਦੇ ਕਿਰਚਾਂ ਮਾਰ ਰਹੇ ਨੇ। ਮਤਲਬ ਉਸ ਮੁੰਡੇ ਦੀ ਕਿੰਨੀ ਬੇਰਹਿਮੀ ਨਾਲ ਉਹਦਾ ਕਤਲ ਹੁੰਦਾ ਇਸ ਕੈਂਪਸ ਦੇ ਅੰਦਰ। ਇੱਥੇ ਜਿਹੜੀ ਸਿਕਿਉਰਿਟੀ, ਉਹਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇੱਥੇ ਦੀ ਅਥਾਰਟੀ ਦੀ ਬਣਦੀ ਹੈ, ਡੀਐਸਡਬਲਿਊ, ਚੀਫ ਸਿਕਿਉਰਿਟੀ ਤੇ ਵੀਸੀ। ਇਹ ਤਿੰਨ ਜਣੇ ਕਿੱਥੇ ਸੀਗੇ ਜਦੋਂ ਇੱਕ ਯੂਨੀਵਰਸਿਟੀ ਦੇ ਵਿਦਿਆਰਥੀ ਦਾ ਕਤਲ ਹੋ ਰਿਹਾ ਸੀਗਾ? ਮੈਂ ਦੱਸਦੀ ਹਾਂ ਕਿੱਥੇ ਸੀਗੇ। ਇਹ ਪੰਜਾਹ ਮੀਟਰ ਦੂਰ ਵੀ ਨਹੀਂ ਸੀ ਖੜੇ, ਇਹ ਸਟੇਜ ਤੇ ਖੜ ਕੇ ਸਨਮਾਨਿਤ ਕਰ ਰਹੇ ਸੀਗੇ ਵੀ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਕਰਾਇਆ। ਅਸਲ 'ਚ ਗੱਲ ਕੀ ਹੈ? ਇਹ ਪ੍ਰੋਗਰਾਮ, ਦੋ ਪ੍ਰੋਗਰਾਮ ਪਹਿਲਾਂ ਯੂਨੀਵਰਸਿਟੀ ਵਿੱਚ ਕੈਂਸਲ ਹੋਏ ਕਿਉਂਕਿ ਇੱਥੇ ਵੱਧ ਲੋਕ ਆ ਗਏ ਸੀ, ਬਾਹਰੋਂ ਆਊਟਸਾਈਡਰ ਆ ਗਏ ਸੀ, ਮਾਹੌਲ ਨਹੀਂ ਸੀਗਾ, ਸੇਫਟੀ ਦੇ ਪ੍ਰਬੰਧ ਨਹੀਂ ਹੋ ਸਕਿਆ ਸੀਗਾ। ਇੱਕ ਦਿਨ ਅਰਜਨ ਢਿੱਲੋਂ ਨੇ ਆਉਣਾ ਸੀਗਾ, ਉਹ ਪ੍ਰੋਗਰਾਮ ਕੈਂਸਲ ਹੋਇਆ। ਗੁਰਦਾਸ ਮਾਨ ਨੇ ਆਉਣਾ ਸੀਗਾ, ਉਹ ਪ੍ਰੋਗਰਾਮ ਕੈਂਸਲ ਹੋਇਆ। ਤੀਜਾ ਪ੍ਰੋਗਰਾਮ ਕਿਉਂ ਕਰਾਇਆ ਗਿਆ? ਇਹਦਾ ਸਿੱਧਾ ਸਿੱਧਾ ਕਾਰਨ ਹੈ, ਇਹ ਜਿਹੜੀ ਭਾਜਪਾ, RSS, ABVP ਦੀ ਜੁੰਡਲੀ ਜੁੰਡਲੀ ਹੈ, ਇਹਨਾਂ ਨੇ ਪ੍ਰੋਗਰਾਮ ਕਰਾਇਆ ਹੈ ਵੀ ਜਿਹੜੀ chandigarh ਯੂਟੀ ਹੈ, ਉਹਨਾਂ ਨੇ ਐਨਓਸੀ ਦਿੱਤਾ। ਸੰਜੇ ਟੰਡਨ ਜਿਹੜਾ ਭਾਜਪਾ ਦਾ chandigarh ਆਗੂ ਹੈ, ਉਹ ਇੱਥੇ ਆਇਆ, ਪ੍ਰੋਗਰਾਮ ਦੇ ਚੀਫ ਗੈਸਟ ਸੀਗਾ ਤੇ ਇਹਨਾਂ ਨੇ ਸਟੇਜ ਤੋਂ ਮਾਸੂਮ ਸ਼ਰਮਾ ਬੁਲਾਇਆ ਸੀਗਾ। ਮਾਸੂਮ ਸ਼ਰਮਾ ਦੇ ਗਾਣੇ ਇੰਨੇ ਭੜਕਾਊ ਨੇ, ਇੰਨੇ ਵਾਇਲੈਂਟ ਨੇ ਕਿ ਹਰਿਆਣੇ ਤੱਕ ਵਿੱਚ ਬੈਨ ਹੈ, ਦਿੱਲੀ ਉਹ ਬੰਦਾ ਵੜ ਨਹੀਂ ਸਕਦਾ। ਤੁਸੀਂ ਯੂਨੀਵਰਸਿਟੀ ਦੇ ਵਿੱਚ ਇਹੋ ਜਿਹਾ ਬੰਦਾ ਕਿਉਂ ਸੱਦਿਆ ਗੀਤ ਗਾਉਣ ਲਈ? ਵੀ ਇਹ ਕੋਈ ਖੜ ਕੀ ਕਿਹੋ ਜਿਹੀ ਥਾਂ ਹੈ? ਯੂਨੀਵਰਸਿਟੀ ਹੈ, ਇੱਕ ਵਿਦਿਅਕ ਅਦਾਰਾ ਹੈ, ਇੱਥੇ ਇਹੋ ਜਿਹੀਆਂ ਚੀਜ਼ਾਂ ਕਿਉਂ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ? ਦੂਜੀ ਗੱਲ, ਇਹ ਸਟੇਜ ਤੇ ਖੜ ਕੇ ਡੀਐਸਡਬਲਿਊ ਨੇ ਸਨਮਾਨਿਤ ਕੀਤਾ ਲੋਕਾਂ ਨੂੰ ਵੀ ਕਿੰਨਾ ਵਧੀਆ ਪ੍ਰੋਗਰਾਮ ਕੀਤਾ। ਜਿਹੜਾ ਮੁੰਡਾ ਉਹ ਅੱਧਾ ਪੌਣਾ ਘੰਟਾ ਲੜਾਈ ਚੱਲੀ ਹੈ, ਅੱਧਾ ਘੰਟਾ ਉਹ ਉੱਥੇ ਤੜਫਦਾ ਰਿਹਾ ਤੇ ਉਹਦੀ ਮੌਤ ਮੌਕੇ ਤੇ ਨਹੀਂ ਹੋਈ। ਉਹਦੀ ਮੌਤ ਤੜਫਦਿਆਂ ਤੜਫਦਿਆਂ ਉਹ ਬਲੱਡ ਲਾਸ ਕਰਕੇ ਮਰਿਆ, ਐਕਸੈਸਿਵ ਬਲੱਡ ਲਾਸ ਕਰਕੇ। ਇਹ ਸੋਚਣ ਵਾਲੀ ਗੱਲ ਹੈ ਵੀ ਇਸ ਯੂਨੀਵਰਸਿਟੀ ਦਾ ਪ੍ਰਸ਼ਾਸਨ, chandigarhpolice ਜਿਹੜੀ ਕਹਿੰਦੀ ਹੈ, ਦਾਅਵੇ ਬਹੁਤ ਕਰ ਰਹੇ ਵੀ ਅਸੀਂ ਡੇਢ ਸੌ ਬੰਦਾ, ਦੋ ਸੌ ਬਣਾ ਉਦੋਂ ਉੱਥੇ ਸੀਗਾ, ਤੁਸੀਂ ਕਿੱਥੇ ਸੀਗੇ ਜਦੋਂ ਇੱਕ ਮੁੰਡੇ ਦਾ ਕਤਲ ਹੋ ਰਿਹਾ ਸੀ? ਇਹ ਇੰਨੀ ਗੰਭੀਰ ਗੱਲ ਹੈ ਤੇ ਆਪਣੀ ਬੇਸ਼ਰਮ ਅਥਾਰਟੀ ਦੇਖ ਲਓ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਪਤਾ ਨਹੀਂ ਕਿੱਥੇ ਬੈਠੇ ਨੇ ਇਹ। ਮਤਲਬ ਇੰਨੀ ਸ਼ਰਮ ਦੀ ਗੱਲ ਹੈ ਵੀ ਤੁਹਾਡੀ ਇੱਕ ਮੋਰਲ ਰਿਸਪਾਂਸਿਬਿਲਿਟੀ ਬਣਦੀ ਹੈ ਵੀ ਮੇਰੀ ਦੇਖ ਰੇਖ ਵਿੱਚ ਇੱਕ ਮੁੰਡੇ ਦਾ, ਇੱਕ ਵਿਦਿਆਰਥੀ ਦਾ ਕਤਲ ਹੋ ਜਾਂਦਾ ਹੈ, ਤੁਸੀਂ ਕਿਵੇਂ ਉਹਦੇ ਘਰਦਿਆਂ ਨੂੰ ਫੇਸ ਕਰ ਸਕਦੇ ਹੋ? ਤੁਹਾਡੀ ਦੇਖ ਰੇਖ ਦੇ ਵਿੱਚ ਯੂਨੀਵਰਸਿਟੀ, ਤੁਸੀਂ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹਦੇ ਲਈ ਸਾਰੇ ਪਰਮਿਸ਼ਨ ਦੇ ਰਹੇ ਹੋ, ਉੱਥੇ ਇੱਕ ਇਹੋ ਜਿਹੀ ਘਟਨਾ ਵਾਪਰਦੀ, ਤੁਸੀਂ ਕਿਉਂ ਨਹੀਂ ਅਸਤੀਫਾ ਦਿੰਦੇ? ਕੋਈ ਵੀ ਜਿਹੜਾ ਬੰਦਾ ਅੱਜ ਅਧਿਕਾਰੀ ਹੈ, ਵਿਕਰਮ ਹੈ ਜਿਹੜਾ ਚੀਫ ਸਿਕਿਉਰਿਟੀ ਹੈ, ਡੀਐਸਡਬਲਿਊ ਤੇ ਵੀਸੀ ਹੈ, ਅਸੀਂ ਤਿੰਨਾਂ ਦੇ ਜਿਹੜੇ ਅਸਤੀਫੇ ਹੈ ਉਹ ਮੰਗ ਰਹੇ ਹਾਂ ਕਿਉਂਕਿ ਇਹਨਾਂ ਦੀ ਲਾਪਰਵਾਹੀ ਹੈ ਵੀ ਅੱਜ ਇਹ ਕੁਝ ਹੋ ਰਿਹਾ। ਤੇ ਇਹ ਇਕੱਲੀ ਇੱਕ ਘਟਨਾ ਨਹੀਂ ਹੈਗੀ। ਉਹ ਇਸ ਘਟਨਾ ਦੇ ਥੋੜੇ ਦਿਨ ਪਹਿਲਾਂ ਹੀ ਇੱਥੇ ਮੇਲੇ ਵਾਂਗੂ ਸੂਸੀ ਨੂੰ ਬਣਾਇਆ ਹੋਇਆ ਸੀਗਾ ਤੇ ਜਿਹੜੀ ਏਅਰ ਗਨ ਹੁੰਦੀ ਹੈ ਮੇਲਿਆਂ ਵਿੱਚ ਗੁਬਾਰੇ ਫੋੜਨ ਲਈ ਏਅਰ ਗਨ ਹੁੰਦੀ ਹੈ, ਉਹ ਮਿਸਫਾਇਰ ਹੋ ਗਈ। ਉਹ ਇੱਕ ਮੁੰਡੇ ਦੇ ਵੱਜੀ ਹੈ ਪੈਲਟ ਗਨ, ਉਹਦੇ ਅੰਦਰ ਚਲੀ, ਉਹਦੀ ਪਿੱਠ ਵਿੱਚ ਵੱਜੀ ਸੀ ਉਹ, ਉਹਨੂੰ ਪੀਜੀਆਈ ਲੈ ਕੇ ਜਾਣਾ ਪਿਆ। ਮਤਲਬ ਲਗਾਤਾਰ ਹੋਲੀ ਦੇ ਹੋਲੀ ਵਾਲੇ ਦਿਨ ਇੰਨੇ ਲੋਕ ਬਾਹਰੋਂ ਆਏ, ਨਸ਼ਾ ਪੱਤਾ ਕਰਕੇ ਕੁੜੀਆਂ ਨਾਲ ਜੋ ਗੰਦੀ ਛੇੜਛਾੜ ਕੀਤੀ ਹੈ ਸ਼ਰੇਆਮ। ਮਤਲਬ ਇਹ ਯੂਨੀਵਰਸਿਟੀ ਦਾ ਮਾਹੌਲ ਲਗਾਤਾਰ ਖਰਾਬ ਕਰਨ ਦੇ ਵਿੱਚ ਇਹਨਾਂ ਦਾ ਹੱਥ ਹੈਗਾ। ਇਹਨਾਂ ਨੂੰ ਸਾਰਾ ਕੁਝ ਪਤਾ ਵੀ ਇਸ ਯੂਨੀਵਰਸਿਟੀ ਵਿੱਚ ਕੀ ਕੁਝ ਹੁੰਦਾ ਹੈ, ਕਿੰਨੀ ਮਾਰ ਕੁਟਾਈ ਹੁੰਦੀ ਹੈ, ਕਿੰਨਾ ਨਸ਼ਾ ਪਤਾ ਚੱਲਦਾ ਹੈ। ਇਹਨੂੰ ਰੋਕਣ ਲਈ ਆਹ ਕੀ ਕਰਦੇ ਪਏ ਆ? ਜੇ ਕੁਝ ਪਹਿਲਾਂ ਕਰਦੇ ਤਾਂ ਇਹ ਕਤਲ ਨਾ ਵਾਪਰਦਾ। ਮਤਲਬ ਉਸ ਮੁੰਡੇ ਦੇ ਘਰਦਿਆਂ ਬਾਰੇ ਸੋਚੋ ਜਿਨ੍ਹਾਂ ਦਾ ਇੱਕ ਵੀਹ ਸਾਲ ਦਾ ਮੁੰਡਾ ਦੂਜੇ ਸਾਲ ਦੇ ਵਿੱਚ ਸੀਗਾ ਹਜੇ ਉਹ, ਉਹਦਾ ਕਤਲ ਹੋ ਜਾਂਦਾ, ਉਹਨਾਂ ਨੂੰ ਇਹ ਫੋਨ ਆਉਂਦੇ ਵੀ ਤੁਹਾਡਾ ਮੁੰਡਾ ਮਾਰ ਦਿੱਤਾ ਗਿਆ। ਮਤਲਬ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੋਊਗੀ? ਅੱਜ ਸਾਰਿਆਂ ਲਈ ਸੋਚਣ ਦੀ ਲੋੜ ਹੈ ਵੀ ਅਸੀਂ ਕੁੜੀਆਂ ਇੱਥੇ ਪੜ੍ਹਨ ਆਉਂਦੀਆਂ ਨੇ, ਸਾਡੇ ਨਾਲ ਜੇ ਕੱਲ ਕੁਝ ਭੈੜਾ ਵਾਪਰ ਜਿਸ ਯੂਨੀਵਰਸਿਟੀ ਵਿੱਚ, ਫੇਰ ਕੌਣ ਜ਼ਿੰਮੇਵਾਰ ਹੈ ਇੱਥੇ ਦਾ?
ਤਾਂ ਅਸੀਂ ਜਦ ਤੱਕ ਸਾਨੂੰ ਅਸਤੀਫੇ ਨਹੀਂ ਮਿਲਦੇ, ਅਸੀਂ ਆਪਣਾ ਸੰਘਰਸ਼ ਡਟ ਕੇ ਕਰਦੇ ਰਹਾਂਗੇ ਤੇ ਅਸੀਂ ਜ਼ਰੂਰ ਲਾਹਨਤਾਂ ਪਾਉਂਦੇ ਆ ਇਹੋ ਜਿਹੀ ਬੇਸ਼ਰਮ, ਨਖਿੱਧ, ਨਿਕੰਮੀ ਯੂਨੀਵਰਸਿਟੀ ਦੀ ਅਥਾਰਟੀ ਨੂੰ ਵੀ ਤੁਸੀਂ ਤੁਹਾਡੀਆਂ ਜ਼ਮੀਰਾਂ ਹੁਣ ਇੰਨੀਆਂ ਮਰ ਗਈਆਂ ਨੇ ਵੀ ਤੁਸੀਂ ਅਸਤੀਫਾ ਵੀ ਨਹੀਂ ਦੇ ਸਕਦੇ। ਤੁਹਾਡੀ ਕੁਰਸੀ ਦਾ ਪਿਆਰ ਹੈ ਜਿਹੜਾ, ਉਹ ਤੁਹਾਨੂੰ ਵੱਧ ਜ਼ਰੂਰੀ ਲੱਗਦਾ ਹੈ, ਤੁਹਾਨੂੰ ਵੱਧ ਤੁਹਾਨੂੰ ਕੁਰਸੀ ਨਾਲ ਮੋਹ ਹੈ। ਜਿਹੜੇ ਵਿਦਿਆਰਥੀ ਨੇ ਉਹਨਾਂ ਨਾਲ ਤੁਸੀਂ ਇੰਨੇ ਨਿਰਮੋਹ ਹੋਏ।
ਸਾਡੀ ਮੰਗ ਕਲੀਅਰ ਕੱਟ ਇੱਕ ਇਹੀ ਮੰਗ ਹੈ ਕਿ ਜਿਹੜਾ ਮਾਂ ਦਾ ਪੁੱਤ ਵੀਹ ਸਾਲਾਂ ਦਾ ਇੱਕ ਬੱਚਾ ਜਿਹੜਾ ਸੀਐਸਸੀ ਯੂਆਈਟੀ 'ਚ ਪੜ੍ਹਾਈ ਕਰ ਰਿਹਾ, ਉਹ ਤੀਹ ਮਿੰਟ ਉੱਥੇ ਫੈਸਟ ਦੇ ਦੌਰਾਨ ਤੜਫਦਾ ਰਿਹਾ। ਉਸ ਦਾ ਜਿਹੜਾ ਖੂਨ ਹੈ, ਉਸ ਦਾ ਜਿਹੜਾ ਮਰਡਰ ਹੈ, ਉਸ ਦਾ ਜ਼ਿੰਮੇਵਾਰ ਯੂਨੀਵਰਸਿਟੀ ਪ੍ਰਸ਼ਾਸਨ ਹੈ। ਯੂਨੀਵਰਸਿਟੀ ਪ੍ਰਸ਼ਾਸਨ ਉੱਥੇ ਕੁਝ ਨਹੀਂ ਕਰ ਪਾਇਆ, ਉਹ ਤੜਫਦਾ ਰਿਹਾ ਤੇ ਉੱਥੇ ਮਰ ਗਿਆ। ਐਸਾ ਇੱਕ ਵਿਦਿਆਰਥੀ ਜਿਹੜਾ ਹੈ, ਉਸ ਉਸ ਦਾ ਜਿਹੜਾ ਕਾਨ ਹੋਇਆ ਵਾ, ਉਸ ਦਾ ਜਿਹੜਾ ਮਰਡਰ ਹੋਇਆ, ਉਸ ਦੇ ਵਿੱਚ punjab police ਔਰ chandigarh police, ਉਸ ਤੋਂ ਬਾਅਦ punjab university ਦਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ। ਆਪਾਂ ਜਦੋਂ ਤੱਕ ਉਸ ਨੂੰ ਜਸਟਿਸ ਨਹੀਂ ਮਿਲੇਗੀ, ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਵਿਦਿਆਰਥੀਆਂ ਦੀ ਮੰਗਾਂ ਇਹ ਹੈ ਕਿ ਡੀਐਸਡਬਲਿਊ ਇਸ ਵਿੱਚ ਜ਼ਿੰਮੇਵਾਰ ਹੈ, ਵਾਈਸ ਚਾਂਸਲਰ ਦੇ ਵਿੱਚ ਜ਼ਿੰਮੇਵਾਰ ਹੈ, ਸਭ ਦਾ ਅਸਤੀਫਾ ਆਪਾਂ ਮੰਗਦੇ ਹਾਂ ਤਾਂ ਕਿ ਜਿਹੜਾ ਵਿਦਿਆਰਥੀ ਇੱਕ ਅਦਿੱਤਿਆ ਜਿਹੜਾ ਜਿਸ ਦਾ ਮਰਡਰ ਹੋਇਆ, ਹੋਰ ਕੋਈ ਅਦਿੱਤਿਆ ਇੱਥੇ ਨਾ ਆਏ ਜਿਹਦਾ ਇਹਦਾ ਮਰਡਰ ਹੋਇਆ। ਯੂਨੀਵਰਸਿਟੀ ਦੀ ਸੁਰੱਖਿਆ ਜਿਹੜੀ ਹੈ, ਸਟੂਡੈਂਟਸ ਨੂੰ ਸੁਰੱਖਿਆ ਦੇਣ ਦਾ ਜਿਹੜਾ ਕੰਮ ਹੈ, ਯੂਨੀਵਰਸਿਟੀ ਦਾ ਕੰਮ ਹੈ। ਯੂਨੀਵਰਸਿਟੀ ਆਪਣੇ ਕੰਮ ਤੋਂ ਭੁੱਲ ਨਹੀਂ ਸਕਦਾ। ਇੰਨਾ ਵੱਡਾ ਫੈਸਟ ਸੀਗਾ ਤੇ ਕੋਈ ਉੱਥੇ ਐਂਬੂਲੈਂਸ ਜਾਂ ਕੋਈ ਉੱਥੇ ਐਮਰਜੈਂਸੀ ਵਾਲਾ, ਕੋਈ ਉੱਥੇ ਫਸਟ ਏਡ ਦੇਣ ਵਾਸਤੇ, ਬੱਚੇ ਨੂੰ ਬਚਾਉਣ ਵਾਸਤੇ ਉੱਥੇ ਕੋਈ ਨਹੀਂ ਸੀ। ਇਹ ਯੂਨੀਵਰਸਿਟੀ ਪ੍ਰਸ਼ਾਸਨ ਦੀ ਸਾਫ਼-ਸਾਫ਼ ਜਿਹੜੀ ਨਾਕਾਮੀ ਹੈ, ਇਸ ਨਾਕਾਮੀ ਨੂੰ ਛੁਪਾਉਣ ਵਾਸਤੇ ਇਹੋ ਜਿਹੀ ਗੱਲਾਂ ਕਰ ਰਹੇ ਆ। ਪਰ ਸਾਡਾ ਵਿਦਿਆਰਥੀਆਂ ਦਾ ਕਲੀਅਰ ਕੱਟ ਮੰਗ ਹੈ ਕਿ ਇਹ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਪਏਗਾ। ਉਹਨਾਂ ਨੂੰ ਇਸ ਦਾ ਭੁਗਤਾਨ ਜਿਹੜਾ ਹੈ ਉਹ ਕਦੀ ਕਰ ਨਹੀਂ ਸਕਦੇ, ਲੇਕਿਨ ਅਦਿੱਤਿਆ ਦੇ ਨਾਲ, ਅਦਿੱਤਿਆ ਦੇ ਪਰਿਵਾਰ ਦੇ ਨਾਲ ਆਪਾਂ ਸਭ ਵਿਦਿਆਰਥੀ ਪਰਿਸ਼ਦ ਦੇ ਕਾਰਜਕਰਤਾ ਨਾਲ, ਵਿਦਿਆਰਥੀ ਜਥੇਬੰਦੀਆਂ ਨਾਲ, ਵਿਦਿਆਰਥੀ ਸਾਰੇ ਅਦਿੱਤਿਆ ਦੇ ਪਰਿਵਾਰ ਨਾਲ ਖੜੇ ਆ। ਅਦਿੱਤਿਆ ਆਪਣਾ ਭਰਾ ਹੈ, ਆਪਾਂ ਸਾਰੇ ਅਦਿੱਤਿਆ ਦੇ ਨਾਲ ਖੜੇ ਆ, ਅਦਿੱਤਿਆ ਦੇ ਪਰਿਵਾਰ ਨਾਲ ਖੜੇ ਆ। ਰੈਗੂਲਰਲੀ ਮੇਰੀ ਅਦਿੱਤਿਆ ਦੇ ਪਰਿਵਾਰ ਨਾਲ ਗੱਲ ਹੋ ਰਹੀ ਹੈ। ਉਹਨਾਂ ਦਾ ਵੀ ਮੰਨਣਾ ਇਹੀ ਹੈ ਕਿ ਇਹ ਜਿਹੜੇ ਯੂਨੀਵਰਸਿਟੀ ਇਸ ਦੀ ਜ਼ਿੰਮੇਵਾਰ ਹੈ, ਕਿਉਂਕਿ ਯੂਨੀਵਰਸਿਟੀ ਨੇ ਅਦਿੱਤਿਆ ਨੂੰ ਬਚਾ ਨਹੀਂ ਪਾਈ। ਤੀਹ ਮਿੰਟ ਅਦਿੱਤਿਆ ਤੜਫਦਾ ਰਿਹਾ। ਸਾਡਾ ਜਿਹੜਾ ਪ੍ਰੋਟੈਸਟ ਹੈ ਜਾਰੀ ਰਹੇਗਾ ਜਦੋਂ ਤੱਕ ਯੂਨੀਵਰਸਿਟੀ ਦੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਉਹਨਾਂ ਦਾ ਅਸਤੀਫਾ ਨਹੀਂ ਲਿੱਤਾ ਜਾਂਦਾ, ਜਿੰਨੀ ਦੇਰ ਤੱਕ ਜਿਹੜਾ ਪ੍ਰਸ਼ਾਸਨ ਹੈ ਉਸ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਕਿ ਉਹਨਾਂ ਦੀ ਅਣਗਹਿਲੀ ਤੋਂ ਇਹ ਜਿਹੜਾ ਹੋਇਆ ਹੈ। ਇਹ ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦਾ ਕੰਮ ਵਿਦਿਆਰਥੀ ਪਰਿਸ਼ਦ, ਵਿਦਿਆਰਥੀ, ਵਿਦਿਆਰਥੀ ਕਾਰਜਕਰਤਾ, ਵਿਦਿਆਰਥੀ ਸਟੂਡੈਂਟ ਕਰਦੇ ਰਹਿਣ।
जो घटना घटी अट्ठाईस मार्च को, वो punjab university के इतिहास में एक काला दिन है और उस काले दिन की वजह से इतना बुरा हाल आज इस punjab university का हाल है कि punjab university की वाइस चांसलर, punjab university का D S W Amit Chauhan, punjab university का चीफ सिक्योरिटी ऑफिसर अपनी जुबान जो है बंद करके बैठे हैं। वो उस बच्चे की हत्या के ऊपर अपनी जुबान नहीं खोल पा रहे हैं। हम उनसे जवाब करना चाहते हैं, अगर यह घटना उनके बच्चों के साथ हो जाती, क्या वो इसी प्रकार से चुप बैठते? क्या वो इसी प्रकार से अपनी सीट पे बैठे रहते? हमारी डिमांड पिछले चार दिनों से स्टूडेंट सेंटर के ऊपर जो धरना लगा है, उसकी सीधी डिमांड है कि वाइस चांसलर मैडम अपना इस्तीफा दे, डी एस डब्ल्यू अपना इस्तीफा दे, चीफ सिक्योरिटी अपना इस्तीफा दे। जब तक वो अपना इस्तीफा नहीं देंगे, जब तक भाई आदित्य ठाकुर के दोषी, जो मुख्य दोषी अभी फरार है, जो हो सकता है कि आप हमारे बीच में हो, हमें कुछ नहीं पता, लेकिन chandigarh police जो है हमारे ऊपर दोषियों को पकड़ने का काम नहीं कर रही है।
चलान काटने का काम कर रही है, लेकिन हमारे ऊपर प्रोटेस्ट में बैठे जो एक संवैधानिक दायरे में रहकर जो ये स्टूडेंट्स का प्रोटेस्ट चल रहा है, इसके ऊपर साढ़े छह सौ छह सौ पुलिस के जो जवान है वो हमारे ऊपर छोड़े गए हैं। इतनी फोर्स अगर उन दोषियों को पकड़ने में लगाई होती तो आज भाई आदित्य ठाकुर के जो मुख्य आरोपी उनको पकड़ा जाता। तो हम ये डिमांड करते हैं punjab university की अथॉरिटी से, अगर वो हमारी डिमांड नहीं मानते हैं तो हम ये धरना जो अपना जारी रखेंगे। तो आज हम अपने इस धरने को जो है यहाँ से ऊपर डी एस पी ऑफिस की तरफ लेकर जाएंगे।
ਆਦਿੱਤਿਆ ਠਾਕੁਰ ਦੀ ਮੌਤ ਹੋ ਗਈ ਹੈ ਤੇ ਉਹਦੀ ਮੌਤ ਦੇ ਪਿੱਛੇ ਜਿਹੜੇ ਜ਼ਿੰਮੇਦਾਰ ਕਾਰਨ ਨੇ, ਉਹ ਇਹ ਨੇ ਕਿ punjab university ਦੇ ਵਿੱਚ ਸਿਕਿਉਰਿਟੀ ਦਾ ਟੋਟਲ ਕੋਲੈਪਸ ਹੈ ਤੇ ਓਵਰਆਲ ਯੂਨੀਵਰਸਿਟੀ ਦਾ ਜਿਹੜਾ ਐਨਵਾਇਰਮੈਂਟ ਹੈ, ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਖਰਾਬ ਕੀਤਾ ਗਿਆ ਕਿ ਯੂਨੀਵਰਸਿਟੀ ਦੇ ਵਿੱਚ ਇਹ ਯੂਨੀਵਰਸਿਟੀ ਅਕੈਡਮਿਕ ਯੂਨੀਵਰਸਿਟੀ ਨਹੀਂ ਰਹੀ, ਇਹ ਯੂਨੀਵਰਸਿਟੀ ਪ੍ਰੋਗਰਾਮ ਯੂਨੀਵਰਸਿਟੀ ਬਣ ਗਈ ਆ ਕਿ ਯੂਨੀਵਰਸਿਟੀ ਦੇ ਵਿੱਚ ਫੈਸਟ ਹੋ ਰਹੇ ਨੇ, ਮਤਲਬ ਫੈਸਟ ਦੇ ਨਾਮ ਤੇ ਕੁਝ ਵੀ ਹੋ ਰਿਹਾ। ਲੇਕਿਨ ਯੂਨੀਵਰਸਿਟੀ ਇੱਕ ਨਾਮ ਕਰਕੇ ਜਾਣੀ ਜਾਂਦੀ ਹੈ ਕਿ ਯੂਨੀਵਰਸਿਟੀ ਦਾ ਇੱਕ ਅਕੈਡਮਿਕ ਕਲਚਰ ਹੈ, ਰੈਵੋਲੂਸ਼ਨਰੀ ਕਲਚਰ ਹੈ, ਲੇਕਿਨ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਤੋਂ ਇਲਾਵਾ ਸਾਰਾ ਕੁਝ ਹੋ ਰਿਹਾ। ਤਾਂ ਉਹਦੇ ਹਿੱਸੇ ਦੇ ਬਤੌਰ ਹੀ ਯੂਨੀਵਰਸਿਟੀ ਦੇ ਵਿੱਚ ਇਹ ਸਾਰਾ ਕੁਝ ਵਾਪਰ ਰਿਹਾ ਤੇ ਟੋਟਲ ਸਿਕਿਉਰਿਟੀ ਦਾ ਲੈਪਸ ਹੈ ਇਹਦੇ ਵਿੱਚ। ਮਤਲਬ ਯੂਨੀਵਰਸਿਟੀ ਦੇ ਵਿੱਚ ਪੰਜ ਛੇ ਸੌ ਸਿਕਿਉਰਿਟੀ ਗਾਰਡਸ ਦੀ ਲੋੜ ਹੈ, ਲੇਕਿਨ ਟੋਟਲ ਸਿਕਿਉਰਿਟੀ ਗਾਰਡ ਢਾਈ ਸੌ ਹੈ। ਢਾਈ ਸੌ ਵੀ ਅੱਧੇ ਡੀਸੀ ਰੇਟ ਤੇ ਕੰਮ ਕਰਦੇ ਨੇ। ਯੂਨੀਵਰਸਿਟੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਕਮੀ ਹੈ ਤੇ ਇਸ ਤੋਂ ਇਲਾਵਾ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਤੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਯੂਨੀਵਰਸਿਟੀ ਨੂੰ ਖਰਾਬ ਕਰ ਰਹੇ ਨੇ, ਜਿਹੜਾ ਯੂਨੀਵਰਸਿਟੀ ਦਾ ਨਾਮ ਬਦਨਾਮ ਕਰ ਰਹੇ ਨੇ। ਤਾਂ ਇਹ ਜਿਹੜੀ ਘਟਨਾ ਹੋਈ ਹੈ, ਇਹ ਟੋਟਲ ਉਹਦੀ ਬੈਕਗ੍ਰਾਉਂਡ ਦੇ ਵਿੱਚ ਹੋਈ ਆ ਕਿ ਟੋਟਲ ਯੂਨੀਵਰਸਿਟੀ ਦਾ ਜਿਹੜਾ ਢਾਂਚਾ ਉਹ ਬਦਲਿਆ ਜਾ ਰਿਹਾ, ਸਿਕਿਉਰਿਟੀ ਦਾ ਲੈਪਸ ਹੈ, ਤਾਂ ਉਹਦੇ ਕਾਰਨ ਇਹ ਸਾਰੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੱਤਿਆ ਕੀਤੀ ਗਈ ਆ, ਉਹਦੇ ਲਈ ਜਿਹੜੇ ਜ਼ਿੰਮੇਵਾਰ ਕਾਰਨ ਨੇ। ਤਾਂ ਸਾਡੀ ਮੰਗ ਆ ਕਿ ਯੂਨੀਵਰਸਿਟੀ ਦਾ Vice Chancellor, as a head of the university, she should resign immediately. ਇਸ ਤੋਂ ਇਲਾਵਾ ਡੀਐਸਡਬਲਿਊ ਸਾਰੇ ਰਿਜ਼ਾਈਨ ਕਰਨ, ਚੀਫ ਸਿਕਿਉਰਿਟੀ ਉਹ ਰਿਜ਼ਾਈਨ ਕਰੇ।